ਹੜ੍ਹ ਪੀੜਤਾਂ ਦੀ ਮਦਦ ਵਾਸਤੇ ਸੁਖਬੀਰ ਸਿੰਘ ਬਾਦਲ ਜਦੋਂ ਤੋਂ ਮੈਦਾਨ ਵਿੱਚ ਉਤਰੇ, ਉਦੋਂ ਤੋਂ ਹੀ ਇਹ ਕਿਆਸ ਸ਼ੁਰੂ ਹੋ ਗਏ ਸੀ ਕਿ ਸੁਖਬੀਰ ਸਿੰਘ ਬਾਦਲ ਹੁਣ ਦੁਬਾਰਾ ਹਰਮਨ ਪਿਆਰੇ ਹੋ ਰਹੇ ਨੇ। ਸੁਖਬੀਰ ਸਿੰਘ ਬਾਦਲ ਉੱਥੇ ਜਾ ਕੇ ਮਦਦ ਕਰ ਰਹੇ ਨੇ ਜਿੱਥੇ ਅਜੇ ਤੱਕ ਸਰਕਾਰ ਵੀ ਨਹੀਂ ਪਹੁੰਚੀ। ਇੱਥੋਂ ਤੱਕ ਦੀਆਂ ਗੱਲਾਂ ਹੋਣ ਲੱਗ ਗਈਆਂ ਸੀ। ਸੁਖਬੀਰ ਸਿੰਘ ਬਾਦਲ ਨੂੰ ਸੀਐਮ ਭਗਵੰਤ ਮਾਨ ਦੇ ਨਾਲ ਤੋਲਣਾ ਸ਼ੁਰੂ ਕਰ ਦਿੱਤਾ ਸੀ ਲੋਕਾਂ ਨੇ, ਪਰ ਅਚਾਨਕ ਇੱਕ ਵੱਡਾ ਖੁਲਾਸਾ ਔਰ ਸੁਖਬੀਰ ਸਿੰਘ ਬਾਦਲ ਦੀ ਉਹ ਸਾਰੀ ਕੋਸ਼ਿਸ਼ ਇਸ ਵੇਲੇ ਸਵਾਲਾਂ ਦੇ ਵਿੱਚ ਘਿਰੀ ਨਜ਼ਰ ਆ ਰਹੀ ਹੈ। ਸੁਖਬੀਰ ਸਿੰਘ ਬਾਦਲ ਲੋਕਾਂ 'ਚ ਜਾ ਕੇ ਤੇ ਇਹ ਕਹਿੰਦੇ ਆ ਕਿ ਉਹ ਲੋਕਾਂ ਨੂੰ Diesel ਦੇਣਗੇ, Diesel ਦੀ ਮਦਦ ਕਰਨਗੇ। ਤਿੰਨ ਹਜ਼ਾਰ ਲੀਟਰ Diesel ਦੇਣ ਦੀ ਗੱਲ ਕੀਤੀ ਗਈ, ਤਿੰਨ ਹਜ਼ਾਰ ਲੀਟਰ Diesel ਦਿੱਤਾ ਗਿਆ, ਪਰ ਕੀ ਉਹ Diesel ਸੁਖਬੀਰ ਸਿੰਘ ਬਾਦਲ ਨੇ ਦਿੱਤਾ ਜਾਂ ਉਹ Diesel ਕਿਤੋਂ ਹੋਰੋਂ ਆਇਆ? ਹੁਣ ਜੇ Diesel ਨੂੰ ਲੈ ਕੇ ਚਰਚਾ ਹੈ ਤੇ ਬਾਕੀ ਮਸਲਿਆਂ ਬਾਰੇ ਵੀ ਚਰਚਾ ਹੋਵੇਗੀ। Diesel ਦੀ ਗੱਲ ਦੱਸ ਦਿੰਨੇ ਆ। ਦਰਅਸਲ ਇੱਕ ਫੋਟੋ ਸਰਕੂਲੇਟ ਹੋ ਰਹੀ ਹੈ, ਲਗਾਤਾਰ ਉਸ ਫੋਟੋ ਨੂੰ ਸਰਕੂਲੇਟ ਕੀਤਾ ਜਾ ਰਿਹਾ ਹੈ ਔਰ ਉਹਦੇ ਉੱਤੇ ਸਿਰਲੇਖ ਦੇ ਤੌਰ ਦੇ ਉੱਤੇ ਦਫ਼ਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਿਖਿਆ ਹੋਇਆ ਔਰ ਹੇਠਾਂ ਮਿਤੀ ਲਿਖੀ ਹੋਈ ਹੈ ਨੌ ਸਤੰਬਰ ਵੀਹ ਸੌ ਪੱਚੀ ਔਰ ਇਹਦਾ ਜੋ ਮਜਮੂਮ ਹੈ ਤੁਹਾਨੂੰ ਉਹ ਪੜ੍ਹ ਕੇ ਸੁਣਾ ਦਿੰਨੇ ਆ। ਲਿਖਿਆ ਗਿਆ ਕਿ ਆਪ ਵੱਲੋਂ ਪੱਤਰਿਕਾ ਨੰਬਰ ਚਾਰ ਸੌ ਇਕਿਆਲੀ ਮਿਤੀ ਛੇ ਸਤੰਬਰ ਵੀਹ ਸੌ ਪੱਚੀ ਰਾਹੀਂ ਕੀਤੇ ਮੰਗ ਦੇ ਆਧਾਰ ਦੇ ਉੱਤੇ ਸਕੱਤਰ ਸਾਹਿਬ ਨੇ ਪ੍ਰਬੰਧਕ ਕਮੇਟੀ ਦੀ ਪ੍ਰਵਾਨਗੀ ਦੀ ਆਸਪੂਰ ਪੰਜਾਬ ਵਿੱਚ ਆਏ ਹੜ੍ਹਾਂ ਦੀ ਸਥਿਤੀ ਨੂੰ ਮੁੱਖ ਰੱਖਦਿਆਂ ਹੋਇਆਂ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਮੈਂਬਰ ਸਾਹਿਬ, ਜਾਇਦਾਦ ਸਬ ਕਮੇਟੀ ਅਤੇ ਗੁਰਦੁਆਰਾ ਇੰਸਪੈਕਟਰ ਦੀ ਹਾਜ਼ਰੀ ਦੇ ਵਿੱਚ ਤਿੰਨ ਹਜ਼ਾਰ ਲੀਟਰ Diesel ਖਰੀਦ ਕਰਨ ਦੀ ਸਕੱਤਰ ਸਾਹਿਬਾਨ ਨੇ ਆਗਿਆ ਕੀਤੀ ਹੈ। ਹੁਣ ਜੇ ਇਸ ਚਿੱਠੀ ਦੇ ਵਿੱਚ ਲਿਖਿਆ ਮਜਮੂਨ ਸਹੀ ਹੈ ਤਾਂ ਕੀ ਜਿਹੜਾ Diesel ਸੁਖਬੀਰ ਸਿੰਘ ਬਾਦਲ ਵੰਡ ਰਹੇ ਹੈ ਉਹ ਐਸਜੀਪੀਸੀ ਦੇ ਕੋਲੋਂ ਪੈਸੇ ਲੈ ਕੇ ਖਰੀਦਿਆ ਗਿਆ ਜਾਂ ਆਪ? ਕਿਉਂਕਿ ਸੁਖਬੀਰ ਸਿੰਘ ਬਾਦਲ ਉੱਥੇ ਕਹਿ ਰਹੇ ਕਿ ਮੈਂ ਤੁਹਾਨੂੰ Diesel ਦਿੰਨਾ, ਮੈਂ Diesel ਦਿੰਨਾ ਮਤਲਬ ਕਿ ਮੈਂ ਆਪਣੇ ਵੱਲੋਂ Diesel ਦਿੰਨਾ, ਐਸਜੀਪੀਸੀ ਵੱਲੋਂ ਨਹੀਂ। ਔਰ ਜੇ ਇਹ ਉਸੇ Diesel ਦੀ ਗੱਲ ਹੋ ਰਹੀ ਹੈ ਫਿਰ ਤਾਂ ਬਹੁਤ ਵੱਡਾ ਸਵਾਲ ਖੜ ਜਾਂਦਾ ਕਿ ਕੀ ਸੁਖਬੀਰ ਸਿੰਘ ਬਾਦਲ ਐਸਜੀਪੀਸੀ ਦੇ ਥਰੂ ਆਪਣੀ ਸਿਆਸਤ ਚਮਕਾ ਰਹੇ ਹੈ? ਕੀ ਸੁਖਬੀਰ ਸਿੰਘ ਬਾਦਲ ਵੱਲੋਂ ਐਸਜੀਪੀਸੀ ਦੇ ਜ਼ਰੀਏ ਆਪਣੀ ਸਿਆਸਤ ਨੂੰ ਫੰਡ ਕੀਤਾ ਜਾ ਰਿਹਾ ਹੈ? ਔਰ ਕੀ ਉਹ ਸਵਾਲ ਜਿਹੜੇ ਖੜੇ ਹੋ ਰਹੇ ਸੀ ਕਿ ਸੁਖਬੀਰ ਸਿੰਘ ਬਾਦਲ ਵੀਹ ਸੌ ਸਤਾਈ ਦੀਆਂ ਤਿਆਰੀਆਂ ਇਹਨਾਂ ਹੜ੍ਹਾਂ ਦੇ ਵਿੱਚ ਕਰ ਰਹੇ ਹੈ, ਉਹ ਸੱਚ ਨੇ? ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੀਆਂ ਤਕਰੀਰਾਂ ਉੱਠੀਆਂ। ਖੈਰ ਚੰਗੀ ਗੱਲ ਹੈ ਕਿ ਲੋਕਾਂ ਤੱਕ ਮਦਦ ਪਹੁੰਚੀ, ਬਹੁਤ ਚੰਗੀ ਗੱਲ ਹੈ ਕਿ ਲੋਕਾਂ ਦੇ ਕੋਲ ਇਹ Diesel ਪਹੁੰਚਿਆ, ਬਹੁਤ ਚੰਗੀ ਗੱਲ ਹੈ ਕਿ ਲੋਕਾਂ ਦੇ ਕੋਲ ਉਹ ਪੈਸੇ ਪਹੁੰਚ ਰਹੇ ਨੇ ਜੋ ਸੁਖਬੀਰ ਸਿੰਘ ਬਾਦਲ ਥਾਂ ਥਾਂ ਤੇ ਜਾ ਕੇ ਵੰਡ ਰਹੇ ਨੇ। ਪਰ ਸਵਾਲ ਇਹ ਹੈ ਕਿ ਕੀ ਇਹ ਸਾਰੇ ਰਿਸੋਰਸਿਸ ਸੁਖਬੀਰ ਸਿੰਘ ਬਾਦਲ ਦੇ ਆਪਣੇ ਨੇ ਜਾਂ ਇਹ ਐਸਜੀਪੀਸੀ ਦੇ ਵੱਲੋਂ ਲਏ ਗਏ ਨੇ? ਹੁਣ ਇਹ ਜਿਹੜੀ ਫੋਟੋ ਸਰਕੂਲੇਟ ਹੋਈ ਹੈ ਇਸ ਨੇ ਬਹੁਤ ਵੱਡੇ ਸਵਾਲ ਖੜੇ ਕਰ ਦਿੱਤੇ ਨੇ ਔਰ ਇਹਨਾਂ ਸਵਾਲਾਂ ਦਾ ਜਵਾਬ ਸ਼ਾਇਦ ਅਕਾਲੀ ਦਲ ਨੂੰ ਜਾਂ ਐਸਜੀਪੀਸੀ ਨੂੰ ਕਿਸੇ ਨਾ ਕਿਸੇ ਤੌਰ ਦੇ ਉੱਤੇ ਦੇਣਾ ਪਵੇਗਾ ਤਾਂ ਕਿ ਲੋਕਾਂ ਦੇ ਵਿੱਚ ਕੋਈ ਕਲੈਰਿਟੀ ਜ਼ਰੂਰ ਆ ਜਾਵੇ। ਨਹੀਂ ਤਾਂ ਸਿਆਸੀ ਸਫਾਂ ਦੇ ਵਿੱਚ ਇਹ ਚਰਚਾ ਚੱਲ ਜਾਣੀ ਹੈ ਕਿ ਸੁਖਬੀਰ ਸਿੰਘ ਬਾਦਲ ਐਸਜੀਪੀਸੀ ਦੇ ਫੰਡਸ ਨੂੰ ਵਰਤ ਕੇ, ਐਸਜੀਪੀਸੀ ਦੇ ਪੰਥ ਦੇ ਪੈਸੇ ਨੂੰ ਵਰਤ ਕੇ ਜਿਹੜੇ ਪੈਸੇ ਗੋਲਕਾਂ 'ਚ ਪਾਏ ਜਾਂਦੇ ਆ ਲੋਕਾਂ ਦੇ ਵੱਲੋਂ, ਮੱਥਾ ਟੇਕਿਆ ਜਾਂਦਾ ਹੈ, ਗੋਲਕਾਂ ਦੇ ਪੈਸਿਆਂ ਨੂੰ ਵਰਤ ਕੇ ਸੁਖਬੀਰ ਸਿੰਘ ਬਾਦਲ ਆਪਣੀ ਸਿਆਸਤ ਕਰ ਰਹੇ ਆ। ਹੁਣ ਇਸ ਤਰ੍ਹਾਂ ਦੀਆਂ ਤਕਰੀਰਾਂ ਨਾ ਉੱਠਣ, ਇਸ ਵਾਸਤੇ ਸੁਖਬੀਰ ਸਿੰਘ ਬਾਦਲ ਨੂੰ ਔਰ ਐਸਜੀਪੀਸੀ ਨੂੰ ਇਸ ਉੱਤੇ ਕੋਈ ਸਪਸ਼ਟੀਕਰਨ ਜ਼ਰੂਰ ਦੇਣਾ ਚਾਹੀਦਾ ਹੈ। ਇਹ ਵੀ ਸਵਾਲ ਖੜੇ ਕਿ ਐਸਜੀਪੀਸੀ ਜਿਹੜੇ ਐਲਾਨ ਕਰ ਰਹੀ ਹੈ ਉਹ ਉਸੇ ਤਰ੍ਹਾਂ ਦੇ ਐਲਾਨ ਨੇ ਜਿਸ ਕਿਸਮ ਦੇ ਸੁਖਬੀਰ ਸਿੰਘ ਬਾਦਲ ਐਲਾਨ ਕਰ ਹਟੇ ਨੇ। ਹੁਣ ਕੀ ਉਹ ਵੀ ਕਿਤੇ ਨਾ ਕਿਤੇ ਲਿੰਕਡ ਆ? ਇਹ ਸਾਰੀਆਂ ਚੀਜ਼ਾਂ ਸਪਸ਼ਟੀਕਰਨ ਮੰਗਦੀਆਂ ਨੇ ਔਰ ਦਿੱਤਾ ਜਾਵੇਗਾ ਕਿ ਨਹੀਂ ਉਹ ਵਕਤ ਤੇ ਨਿਰਭਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਉਸ ਤੋਂ ਪਹਿਲਾਂ ਜੋ ਪ੍ਰੈਸ ਕਾਨਫਰੰਸਿਸ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਗਈ ਹੈ, ਆਓ ਉਹ ਸੁਣ ਲੈਂਦੇ ਹਾਂ।
ਸਰਦਾਰ ਸੁਖਬੀਰ ਸਿੰਘ ਬਾਦਲ ਨਹੀਂ ਅਨਾਉਂਸ ਕਰ ਰਹੇ ਨੇ, ਚਾਹੇ ਵੀਹ ਲੀਟਰ ਕਰਨ, ਚਾਹੇ ਵੀਹ ਹਜ਼ਾਰ ਲੀਟਰ ਕਰਨ, ਉਹ ਕਰਨ, ਉਹ ਆਪਣੇ ਪੱਲੇ ਤੋਂ ਦੇਣ ਜਾਂ ਆਪਣੇ ਜਿਹੜੇ ਸਿਆਸੀ ਲੋਕ ਨੇ, ਸਿਆਸੀ ਆਗੂ ਨੇ, ਉਹ ਦੇਣ, ਨਾ ਕਿ ਉਹ ਐਸਜੀਪੀਸੀ ਨੂੰ ਆਪਣੇ ਖਾਤੇ ਪਾਉਣ। ਐਸਜੀਪੀਸੀ ਆਪਣੇ ਲੈਵਲ ਤੇ ਵੰਡੇ, ਠੀਕ ਹੈ, ਉਹ ਉਹਨਾਂ ਦੇ ਖਾਤੇ 'ਚ ਜਾਵੇ, ਪਰ ਉਹਨਾਂ ਦਾ ਜਿਹੜਾ ਹੈਗਾ ਉਹ ਸਾਰਾ ਖਰਚਾ ਜਿਹੜਾ ਹੈਗਾ ਉਹ ਐਸਜੀਪੀਸੀ ਦਾ ਤੇ ਨਾਮ ਹੈ ਜਿਹੜਾ ਉਹ ਚਮਕਾਇਆ ਜਾ ਰਿਹਾ। ਉਹ ਨਾਮ ਚਮਕਾਉਣ ਦੀ ਜਿਹੜੀ ਸਿਆਸਤ ਹੋ ਰਹੀ ਹੈ ਨਾ ਜੀ, ਥਾਂ ਥਾਂ ਜਾ ਕੇ ਅਨਾਉਂਸਮੈਂਟ ਹੋ ਰਹੀ ਹੈ, ਉਹ ਅਸੀਂ ਚਾਹੁੰਦੇ ਹਾਂ ਕਿ ਉਸ ਚੀਜ਼ ਤੋਂ ਗੁਰੇਜ਼ ਕਰਿਆ ਜਾਵੇ। ਉਹ ਜਿਹੜੀ ਇੰਟਰਫੇਰੈਂਸ ਹੈ, ਦਬਾਅ ਦੇ ਨਾਲ ਜਿਹੜਾ ਐਸਜੀਪੀਸੀ ਤੋਂ ਪੈਸੇ ਲਏ ਜਾ ਰਹੇ ਨੇ ਤੇਲ ਦੇ ਨਾਂ ਤੇ ਆ ਹੋਰ, ਉਹ ਬੰਦ ਹੋਣਾ ਚਾਹੀਦਾ। ਐਸਜੀਪੀਸੀ ਭਾਵੇਂ ਇਹ ਤੋਂ ਵੀ ਵੱਧ ਕਰੇ, ਪਰ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਜਾਣ, ਐਸਜੀਪੀਸੀ ਦੇ ਮੈਂਬਰ ਜਾਣ, ਨਾ ਕਿ ਉੱਥੇ ਪ੍ਰਧਾਨ ਸਾਹਿਬ ਖੁਦ ਜਾਣ ਜਾਂ ਪ੍ਰਧਾਨ ਦੇ ਜਿਹੜੇ ਹੇਠ ਲੱਗੇ ਹੋਏ ਨੇ ਜਿਹੜੇ ਹਲਕਾ ਇੰਚਾਰਜ ਨੇ। ਕਿਉਂਕਿ ਇਹਦੇ 'ਚ ਇੱਕ ਗੱਲ ਜਿਹੜੀ ਹੋਰ ਮਤਲਬ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਜਿਹੜੇ ਇਹ ਤੇਲ ਦੀ ਵੰਡ ਵੰਡਾਈ ਦੀ ਗੱਲ ਅਸੀਂ ਕਰ ਰਹੇ ਹਾਂ, ਅਸੀਂ ਇੱਕ ਚੀਜ਼ ਦੀ ਗੱਲ ਕਰੀਏ ਲਹਿਰਾ ਗਾਗਾ ਹਲਕੇ ਦੀ, ਮੂਣਕ ਤੇ ਮਕਰੌੜ, ਉੱਥੇ ਇਹ ਚੀਜ਼ ਵੰਡੀ ਗਈ ਹੈ। ਸਾਡੇ ਕੁਝ ਮੈਂਬਰਾਂ ਨੂੰ ਜ਼ਿੰਮੇਵਾਰ ਜਿਹੜੇ ਐਸਜੀਪੀਸੀ ਦੇ ਵਿੱਚ ਜ਼ਿੰਮੇਵਾਰ ਅਹੁਦਿਆਂ ਤੇ ਨੇ, ਉਹਨਾਂ ਨੇ ਫੋਨ ਕਰਕੇ ਉਹਨਾਂ ਨੂੰ ਕਿਹਾ ਕਿ ਅਸੀਂ ਐਵੇਂ ਐਸਜੀਪੀਸੀ ਵੱਲੋਂ ਤੇਲ ਵੰਡਣ ਜਾ ਰਹੇ ਹਾਂ ਤੇ ਤੁਸੀਂ ਆਓ। ਤੇ ਜਦੋਂ ਪੁੱਛਿਆ ਗਿਆ ਵੀ ਕੌਣ, ਵੀ ਅਸੀਂ ਵੰਡਣਾ, ਤਾਂ ਉਹਨਾਂ ਨੂੰ ਇਹ ਕਿਹਾ ਗਿਆ ਵੀ ਹਲਕਾ ਇੰਚਾਰਜ ਖੰਡੇਵਾਲ ਸਾਹਿਬ ਆ ਰਹੇ ਨੇ। ਯਾਨੀ ਐਸਜੀਪੀਸੀ ਦਾ ਤੇਲ ਖੰਡੇਵਾਲ ਸਾਹਿਬ ਵੱਲੋਂ ਵੰਡਿਆ ਜਾ ਰਿਹਾ ਇੱਕ ਸਿਆਸੀ ਆਗੂ ਵੱਲੋਂ। ਆਪਣੇ ਲੈਵਲ ਤੇ ਉਹ ਵੰਡਣ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਐਸਜੀਪੀਸੀ ਜੇਕਰ ਕਿਤੇ ਕੋਈ ਦੇ ਰਹੀ ਹੈ ਕੋਈ ਚੀਜ਼ ਤਾਂ ਸਾਡੇ ਉੱਥੇ ਮੈਂਬਰ ਜਾਣ, ਜ਼ਿੰਮੇਵਾਰ ਮੈਂਬਰ ਜਾਣ ਜਾਂ ਪ੍ਰਧਾਨ ਸਾਹਿਬ ਖੁਦ ਚਲੇ ਜਾਣ। ਸਾਡਾ ਸਵਾਲ ਸਿਰਫ ਇਹ।